ਵਾਹ ਜੀ ਵਾਹ! ਬਾਲ ਫੁਲਵਾੜੀ ਦਾ ਨੰਨ੍ਹਾ ਬੱਚਾ ਯੂਵੀ, ਉਮਰ ਸਿਰਫ 11 ਸਾਲ, ਤੇ ਸਾਡੇ ਲਾਲਾ ਜੀ ਘਰ ਵਿੱਚ ਪੋਤੇ ਪੋਤੀਆਂ ਨੂੰ ਖਿਡਾਉਣ ਤੋਂ ਬਾਅਦ ਜਦੋਂ ਵੀ ਸਮਾਂ ਮਿਲਦਾ ਹੈ, ਪਹੁੰਚ ਜਾਂਦੇ ਨੇ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ 2025 ਦੇ ਵਿੱਚ ਯੋਗਦਾਨ ਪਾਉਣ ਲਈ। ਅੱਜ ਬੰਗਾਲਾ ਬਸਤੀ ਦੇ ਬੰਗਾਲਾ ਭਾਈਚਾਰੇ ਨਾਲ ਸੰਬੰਧਿਤ ਵੀਰਾਂ, ਭੈਣਾਂ, ਬੀਬੀਆਂ ਨੇ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ 2025 ਦੇ ਵਿੱਚ ਯੋਗਦਾਨ ਪਾਇਆ। ਅੱਜ ਦੇ ਇਸ ਉਪਰਾਲੇ ਵਿੱਚ ਤੁਸੀਂ ਦੇਖ ਰਹੇ ਹੋ, ਬਹੁਤ ਵੱਡਾ ਜਾਮਣ ਦਾ ਇੱਕ ਰੁੱਖ ਲਗਾਇਆ ਗਿਆ, ਟਰੀ ਗਾਰਡ ਲਗਾਏ ਜਾ ਰਹੇ ਨੇ। ਧੰਨਵਾਦ ਕਰਦੇ ਹਾਂ ਗੁਰਮੀਤ ਸਿੰਘ ਨਾਗਪਾਲ, ਵਾਰਡ ਨੰਬਰ 12 ਦੇ ਕੌਂਸਲਰ ਸਾਹਿਬ, ਜਿਨ੍ਹਾਂ ਸਦਕਾ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਨੂੰ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਦੇ ਵਿੱਚ ਟਰੀ ਗਾਰਡ ਮੁਹੱਈਆ ਹੋ ਰਹੇ ਨੇ। ਵੀਰੋ, ਆਓ ਤੁਸੀਂ ਵੀ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਨਾਲ ਜੁੜੋ ਤੇ ਆਪਣੇ ਸ਼ਹਿਰ ਖੰਨੇ ਨੂੰ ਹਰਿਆ ਭਰਿਆ ਖੰਨਾ ਬਣਾਓ। ਧੰਨਵਾਦ।